ਬਾਪੂ ਨੂੰ ਕਹਿਣਾ ਕਿ ਵੀ ਗਲਾ ਰੋਜ਼ ਦੁਖਣ ਲੱਗ ਜਾਂਦਾ, ਵੀ ਦਵਾਈ ਦਵਾ ਕੇ ਲਿਆਵੇ। ਬਾਪੂ।
ਹਾਂ ਜਰਾ।
ਰੋਜ਼ ਗਲਾ ਦੁਖਣ ਲੱਗ ਜਾਂਦਾ ਗਾ, ਗਲਾ ਦਵਾਈ ਦਵਾ ਕੇ ਲਿਆ ਦੇ।
ਹਾਂ। ਚੱਲ ਤੈਨੂੰ ਫਿਰ ਮੈਂ ਲੈ ਕੇ ਚੱਲਦਾ ਆਪਣੇ ਪਿੰਡ ਵਾਲੇ ਵੈਦ ਜੁਗਤੀ ਕੋਲੇ।
ਚੱਲ ਚੱਲ ਬਾਪੂ, ਬਹੁਤ ਔਖਾ ਮੈਂ ਤਾਂ।
ਚੱਲ ਚੱਲ ਚੱਲ।
ਚੱਲ।
ਚੱਲ ਚੱਲ ਜਰਾ, ਆਪਣੀ ਹੋ ਮੂਹਰੇ ਉੱਥੇ ਬੈਠ ਬੈਠ ਕੋਈ। ਉਹ ਜੀ ਵੈਦ ਸਾਹਿਬ, ਕਿਵੇਂ, ਠੀਕ ਹੋ?
ਉਹ ਆ ਵੀ ਚੌਧਰੀਆ, ਕਿਵੇਂ ਆਉਣੇ ਹੋਏ?
ਜਮਾਂ ਠੀਕ ਆ ਬਾਰਾ ਤਪਾਇਆ ਪਿਆ ਇਹਦਾ ਮੈਂ, ਦਸ ਦਿਨ ਹੋ ਗਏ ਦਵਾਈ ਦਵਾਈ। ਇਹਦਾ ਗਲਾ ਜਿਹਾ ਖਰਾਬ ਆ, ਦੇਖੋ ਨਾ ਕੀ ਨੁਕਸ ਹੈ ਇਹਨੂੰ।
ਚੈੱਕ ਚੈੱਕ ਕਰ ਲੈਨੇ ਆਪਾਂ।
ਹਾਂ, ਕਰੋ ਸਮਾਰ ਕੇ ਚੈੱਕ।
ਮੂੰਹ ਖੋਲ ਵੀ ਮੁੰਡਿਆ।
ਆ ਆ।
ਸਮਾਰ ਕੇ। ਬਸ ਖਾਧਾ ਪੀਤਾ ਕੀ ਸੀ?
ਕੇਲੇ ਖਾਦੇ ਨੇ ਜੀ ਦੋ ਚਾਰ ਕਬਰਾਂ ਜੀ।
ਠੰਡਾ ਪਾਣੀ ਪੀਤਾ ਉੱਤੋਂ ਦੀ?
ਹਾਂ ਜੀ, ਠੰਡਾ ਪਾਣੀ।
ਘੱਗਾ ਜਿਹਾ ਬੋਲੀ ਜਾਂਦਾ, ਘੱਗਾ ਜਿਹਾ ਥੋੜਾ ਸਮਝ ਹੀ ਨਹੀਂ।
ਅੰਦਰ ਚੱਲ ਕਾਕਾ, ਚੈੱਕਅਪ ਕਰਦੇ ਆ ਤੇਰਾ।
ਡਾਕਟਰ, ਸਮਾਰ ਕੇ ਕਰੋ, ਹੁਣ ਕੱਲ ਨੂੰ ਫੇਰ ਨਾ ਕਹੀ ਜਾ ਮੈਨੂੰ।
ਮੈਂ ਕਹਣਾ ਤੁਸੀਂ ਜੁਗਤੀ ਵੈਦ ਕੋਲ ਆਇਆ ਚੌਧਰੀਆ, ਜਿੰਦੇ ਲਾ ਦੂੰ।
ਠੀਕ ਆ ਠੀਕ ਆ, ਬਸ ਕਰੋ ਉਹਦਾ ਇਲਾਜ ਸਮਾਰ ਕੇ।
ਮੂੰਹ ਢੱਕ ਮੁੰਡਿਆ। ਹੋਰ ਹੋਰ ਖੁੱਲਾ ਕਰ। ਆ ਜਾ ਓਏ ਆ ਜਾ। ਹਾ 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 ਆ ਹਾ ਹਾ ਹਾ, ਉਹ ਚੌਧਰੀਆ।
ਹਾਂ ਡਾਕਟਰ ਵੈਦ ਸਾਹਿਬ, ਕੀ ਹੋ ਗਿਆ?
ਇਹਦਾ ਬਾਹਲਾ ਕੰਮ ਖਰਾਬ ਕਰੀ ਫਿਰਦਾ।
ਹਾਂ, ਬਿਆ ਉਰੇ ਬਿਆ।
ਆ ਗੰਦੀ ਬਹੁਤ ਆ।
ਹੁਣ ਮਾਰ ਕੇ ਸਾਫ਼ ਕਰਤਾ।
ਝੋਲੂ ਫੇਰਿਆ ਇਹਦੇ ਚੌਧਰੀਆ।
ਹਾਂ।
ਇੱਕ ਦਿਨ ਛੱਡ ਕੇ ਦੋ ਵਾਰੀ ਹੋਰ ਫਰਾ ਕੇ ਲੈ ਜੀ, ਸੈੱਟ ਹੋ ਜਾਊਗਾ।
ਹਾਂ। ਠੀਕ ਆ, ਕੋਈ ਦਵਾਈ ਦਵਾਈ ਹੋਰ ਕੋਈ ਪੁੜੀਆਂ ਪਾਣੀ ਕੋਈ ਦੇ ਦਿੰਦੇ ਮਾੜੀ ਮੋਟੀ?
ਆ ਓਕੇ ਆ, ਓਕੇ।
ਉਹ ਕਿਵੇਂ ਆ, ਲੋਟਾ ਹੁਣ ਤੂੰ?
ਆ, ਆ,
ਐਡੀ ਕਾਲੀ ਨਾ ਕਰ ਚੌਧਰੀਆ।
ਹਾਂਜੀ।
ਇਹ ਇੰਨੀ ਛੇਤੀ ਲੋਟ ਹੋਣ ਵਾਲਾ ਇਲਾਜ ਨਹੀਂ ਹੈਗਾ।
ਅੱਛਾ।
ਇਹ ਤਾਂ ਹਜੇ ਆ ਝੁਰਲੂ ਦੋ ਤਿੰਨ ਵਾਰੀ ਹੋਰ ਫੇਰਨਾ ਪਊ।